ਇੰਜ ਪੁੱਜਦੇ ਨੇ ਲੋਕ ਫਰਸ਼ੋਂ ਅਰਸ਼। ਕੀ ਤੁਸੀਂ ਵੀ ਹੋਣਾ ਚਾਹੁੰਦੇ ਹੋ ਸਫਲ? ਇੱਕ ਸਫਲ ਲੜਕੀ ਦੀ ਸੁਣੋ ਕਹਾਣੀ, ਰੱਦੀ ਤੋਂ ਬਣਾ ਲਈ ਕਾਮਯਾਬ ਕੰਪਨੀ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਤੇ। ਸ਼ੁਰੂ ਕਰਨ ਲੱਗੇ ਹਾਂ, ਅੰਤ ਤੱਕ ਜਰੂਰ ਦੇਖਣਾ। ਅੱਜ ਸਫਲਤਾ ਦੀ ਇੱਕ ਬਹੁਤ ਵੱਡੀ ਕਹਾਣੀ ਤੁਹਾਨੂੰ ਸੁਣਾਉਣ ਜਾ ਰਹੇ ਹਾਂ, ਇਸ ਨੂੰ ਅੰਤ ਤੱਕ ਜਰੂਰ ਦੇਖਦੇ ਰਹਿਣਾ। ਕਿਵੇਂ ਪੁੱਜ ਜਾਂਦੇ ਨੇ ਲੋਕ ਫਰਸ਼ੋਂ ਅਰਸ਼ ਤੇ? ਸਫਲਤਾ ਦੀਆਂ ਪੌੜੀਆਂ ਚੜ੍ਹ ਜਾਂਦੇ ਨੇ ਉਹ ਲੋਕ ਜਿਨ੍ਹਾਂ ਦੇ ਹੌਸਲੇ ਬੁਲੰਦ ਹੁੰਦੇ ਨੇ। ਇੱਕ ਕਾਮਯਾਬ ਹਸਤੀ ਬਣਨ ਲਈ ਠਰਮੇ ਤੇ ਹੌਸਲੇ ਦੀ ਲੋੜ ਹੁੰਦੀ ਹੈ। ਦੋਸਤੋ, ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦੱਸਾਂਗੇ ਕੁਝ ਅਜਿਹੀਆਂ ਗੱਲਾਂ ਜਿਨ੍ਹਾਂ ਨੂੰ ਸੁਣ ਕੇ ਹਰ ਸਫਲ ਹੋਣ ਦਾ ਚਾਹਵਾਨ ਵਿਅਕਤੀ ਊਰਜਾ ਨਾਲ ਭਰ ਉੱਠੇਗਾ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਦੱਸੀਏ ਕਿ ਚੈਨਲ ਤੇ ਨਵੇਂ ਆਏ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਓ, ਵੀਡੀਓ ਅੰਤ ਤੱਕ ਦੇਖਦੇ ਰਹਿਣਾ। ਕਾਮਯਾਬੀ ਹਾਸਲ ਕਰਨ ਲਈ ਪਹਿਲਾਂ ਤੁਹਾਨੂੰ ਸੁਣਾਉਂਦੇ ਹਾਂ ਇੱਕ ਸਫਲ ਲੜਕੀ ਦੀ ਕਹਾਣੀ, ਫਿਰ ਖੋਲਾਂਗੇ ਸਫਲਤਾ ਦੇ ਗੁਣਾਂ ਦੀ ਪਟਾਰੀ। ਕਹਾਣੀ ਇੰਜ ਹੈ ਕਿ ਪੂਨਮ ਗੁਪਤਾ, ਜਿਨ੍ਹਾਂ ਨੂੰ ਅੱਜ ਦੁਨੀਆ ਇੱਕ ਸਫਲ ਬਿਜ਼ਨਸ ਵੂਮੈਨ ਦੇ ਤੌਰ ਤੇ ਜਾਣਦੀ ਹੈ, ਦਿੱਲੀ ਦੇ ਸ਼੍ਰੀ ਰਾਮ ਕਾਲਜ ਤੋਂ ਬਿਜ਼ਨਸ ਐਡਮਿਨਿਸਟ੍ਰੇਸ਼ਨ 'ਚ ਡਿਗਰੀ ਹਾਸਲ ਕਰਨ ਤੋਂ ਬਾਅਦ ਉਹ ਨੌਕਰੀ ਦੀ ਭਾਲ 'ਚ ਸਨ, ਪਰ ਉਹਨਾਂ ਨੂੰ ਕੋਈ ਚੰਗੀ ਨੌਕਰੀ ਨਹੀਂ ਮਿਲੀ। 2002 'ਚ ਉਹਨਾਂ ਦਾ ਵਿਆਹ ਸਕਾਟਲੈਂਡ ਦੇ ਰਹਿਣ ਵਾਲੇ ਪੁਨੀਤ ਗੁਪਤਾ ਨਾਲ ਹੋਇਆ। ਪੂਨਮ ਵੀ ਆਪਣੇ ਪਤੀ ਨਾਲ ਸਕਾਟਲੈਂਡ ਚਲੀ ਗਈ। ਪੂਨਮ ਕੋਲ ਡਿਗਰੀ ਤਾਂ ਸੀ, ਪਰ ਤਜਰਬਾ ਨਹੀਂ ਸੀ। ਸਕਾਟਲੈਂਡ 'ਚ ਨੌਕਰੀ ਦੀ ਭਾਲ ਕਰਦੇ ਸਮੇਂ ਵੀ ਤਜਰਬਾ ਨਾ ਹੋਣਾ ਸਭ ਤੋਂ ਵੱਡੀ ਦਿੱਕਤ ਬਣ ਗਿਆ। ਉਹ ਇੱਕ ਦਫ਼ਤਰ ਤੋਂ ਦੂਜੇ ਦਫ਼ਤਰ ਘੁੰਮਦੇ ਹੋਏ ਰਹੇ, ਪਰ ਉਹਨਾਂ ਨੂੰ ਨੌਕਰੀ ਨਹੀਂ ਮਿਲੀ। ਸ਼ਾਇਦ ਉਹ ਨੌਕਰੀ ਲਈ ਬਣੇ ਹੀ ਨਹੀਂ ਸਨ ਤੇ ਉਹਨਾਂ ਨੇ ਕੁਝ ਖਾਸ ਕਰਨਾ ਸੀ। ਸਕਾਟਲੈਂਡ 'ਚ ਜਦੋਂ ਪੂਨਮ ਇੱਕ ਦਫ਼ਤਰ ਤੋਂ ਦੂਜੇ ਦਫ਼ਤਰ ਆ ਜਾ ਰਹੇ ਸਨ ਤਾਂ ਉਹਨਾਂ ਨੇ ਦੇਖਿਆ ਕਿ ਹਰ ਦਫ਼ਤਰ 'ਚ ਬਹੁਤ ਰੱਦੀ ਇਕੱਠੀ ਕਰਕੇ ਰੱਖੀ ਸੀ। ਬੇਸ਼ੱਕ ਉਹਨਾਂ ਨੂੰ ਤਜਰਬਾ ਨਹੀਂ ਸੀ, ਪਰ ਦਿਮਾਗ ਤਾਂ ਇੱਕ MBA ਵਾਂਗ ਕੰਮ ਕਰ ਰਿਹਾ ਸੀ। ਪੂਨਮ ਨੇ ਸੋਚਿਆ ਕਿ ਐਨੀ ਰੱਦੀ ਰੱਦੀ ਹੀ ਬਣ ਕੇ ਰਹਿ ਜਾਂਦੀ ਹੈ, ਤਾਂ ਇਸ ਨੂੰ ਲੈ ਕੇ ਕੁਝ ਵੱਖਰਾ ਕੀਤਾ ਜਾ ਸਕਦਾ ਹੈ। ਅਖਬਾਰ ਤੇ ਦਫ਼ਤਰ ਦੇ ਕੰਮਕਾਜ 'ਚ ਇਸਤੇਮਾਲ ਹੋਣ ਵਾਲੇ ਕਾਗਜ਼ ਦੀ ਰੱਦੀ ਦਰਅਸਲ ਹਰ ਦਫ਼ਤਰ ਦੀ ਸਿਰਦਰਦ ਬਣੀ ਹੋਈ ਸੀ। ਦਫ਼ਤਰ ਵਾਲੇ ਚਾਹੁੰਦੇ ਸਨ ਕਿ ਕੋਈ ਹੋਵੇ ਜੋ ਇਸ ਰੱਦੀ ਨੂੰ ਟਿਕਾਣੇ ਲਾ ਦੇਵੇ। ਪੂਨਮ ਨੂੰ ਇਸ ਰੱਦੀ 'ਚ ਆਪਣੀ ਮੰਜ਼ਿਲ ਦਾ ਟਿਕਾਣਾ ਨਜ਼ਰ ਆ ਰਿਹਾ ਸੀ। ਰੱਦੀ ਕਾਗਜ਼ ਨੂੰ ਰਿਸਾਈਕਲ ਕਰਕੇ ਨਵਾਂ ਕਾਗਜ਼ ਬਣਾਇਆ ਜਾ ਸਕਦਾ ਹੈ। ਪੂਨਮ ਨੇ ਵੀ ਇਹੀ ਕੀਤਾ। ਉਹਨਾਂ ਕੋਲ ਪੂੰਜੀ ਨਹੀਂ ਸੀ, ਇਸ ਲਈ ਉਹਨਾਂ ਨੇ ਸਰਕਾਰ ਤੋਂ ਮਦਦ ਲਈ। ਸਕਾਟਲੈਂਡ ਸਰਕਾਰ ਵਾਤਾਵਰਣ ਨੂੰ ਬਚਾਉਣ ਦੀ ਦਿਸ਼ਾ 'ਚ ਕੰਮ ਕਰਨ ਵਾਲੇ ਉਦਯੋਗਾਂ ਲਈ ਇੱਕ ਸਕੀਮ ਚਲਾ ਰਹੀ ਹੈ। ਇਸ ਸਕੀਮ ਦੇ ਚੱਲਦਿਆਂ ਪੂਨਮ ਨੂੰ 1 ਲੱਖ ਰੁਪਏ ਦਾ ਫੰਡ ਵੀ ਮਿਲ ਗਿਆ। ਦਫ਼ਤਰ ਵਾਲੇ ਚੰਗੀ ਕੀਮਤ ਤੇ ਰੱਦੀ ਵੇਚਣਾ ਚਾਹੁੰਦੇ ਸੀ ਤੇ ਪੂਨਮ ਉਸ ਨੂੰ ਚੰਗੇ ਰੇਟ ਤੇ ਖਰੀਦ ਰਹੀ ਸੀ। 2003 'ਚ ਪੂਨਮ ਗੁਪਤਾ ਨੇ ਰੱਦੀ ਦੀ ਰੀਸਾਈਕਲਿੰਗ ਦਾ ਕੰਮ ਸ਼ੁਰੂ ਕਰ ਦਿੱਤਾ। ਉਹਨਾਂ ਨੇ ਆਪਣੀ ਕੰਪਨੀ ਦਾ ਨਾਂ ਰੱਖਿਆ ਪੀਜੀ ਪੇਪਰ।
ਹੁਣ 2024 ਚੱਲ ਰਿਹਾ ਹੈ। ਪਿਛਲੇ 20 ਸਾਲਾਂ 'ਚ ਉਹਨਾਂ ਵੱਲੋਂ ਲਾਏ ਗਏ 1 ਲੱਖ ਰੁਪਏ ਹੁਣ 1000 ਕਰੋੜ ਦੀ ਕੰਪਨੀ ਵਿੱਚ ਬਦਲ ਚੁੱਕੇ ਹਨ। ਪੂਨਮ ਗੁਪਤਾ ਦਾ ਬਿਜ਼ਨਸ ਇਸ ਸਮੇਂ ਯੂਰਪ ਤੇ ਅਮਰੀਕਾ 'ਚ ਫੈਲਿਆ ਹੋਇਆ ਹੈ। ਇਹ ਕੰਪਨੀ ਵੱਡੀਆਂ-ਵੱਡੀਆਂ ਕੰਪਨੀਆਂ ਤੋਂ ਸਕ੍ਰੈਪ ਪੇਪਰ ਖਰੀਦਦੀ ਹੈ ਤੇ ਉਸ ਨੂੰ ਰਿਸਾਈਕਲ ਕਰਕੇ ਫਿਰ ਨਵਾਂ ਪੇਪਰ ਬਣਾ ਕੇ ਵੇਚ ਦਿੰਦੀ ਹੈ। ਪੂਨਮ ਗੁਪਤਾ 2017 'ਚ ਉਦੋਂ ਸੁਰਖੀਆਂ 'ਚ ਆਏ ਜਦੋਂ ਉਹਨਾਂ ਨੇ ਭਾਰਤੀ ਕ੍ਰਿਕਟ ਸਟਾਰ ਵਿਰਾਟ ਕੋਹਲੀ ਦੀ ਇੱਕ ਪੇਂਟਿੰਗ ਖਰੀਦੀ। ਇਹ ਪੇਂਟਿੰਗ ਬ੍ਰਿਟਿਸ਼ ਪੇਂਟਰ ਸਾਚਾ ਜਾਫਰੀ ਨੇ ਬਣਾਈ ਸੀ। ਇਹ ਪੇਂਟਿੰਗ ਵਿਰਾਟ ਕੋਹਲੀ ਫਾਊਂਡੇਸ਼ਨ ਨੇ ਚੈਰਿਟੀ ਇਵੈਂਟ ਲਈ ਖਾਸ ਤੌਰ ਤੇ ਰੱਖੀ ਗਈ ਸੀ। ਦੱਸ ਦਈਏ ਕਿ ਵਿਰਾਟ ਕੋਹਲੀ ਫਾਊਂਡੇਸ਼ਨ ਮਨੁੱਖੀ ਤਸਕਰੀ ਵਰਗੀ ਸਮਾਜਿਕ ਬੁਰਾਈ ਖਿਲਾਫ ਮੁਹਿੰਮ ਚਲਾਉਂਦੀ ਹੈ। ਤਾਂ ਇਹ ਤਾਂ ਸੀ ਨੌਕਰੀ ਦੀ ਭਾਲ 'ਚ ਨਿਕਲੀ ਤੇ ਬਾਅਦ 'ਚ ਕੰਪਨੀ ਦੀ ਮਾਲਕ ਬਣੀ ਇੱਕ ਲੜਕੀ ਦੀ ਕਹਾਣੀ। ਅਸੀਂ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦੱਸਣਾ ਹੈ ਕਿ ਇੱਕ ਸਫਲ ਵਿਅਕਤੀ ਬਣਨ ਲਈ ਹੌਸਲੇ ਦੀ ਜ਼ਰੂਰਤ ਹੁੰਦੀ ਹੈ। ਤੁਹਾਨੂੰ ਜੋ ਵੀ ਤਜਰਬਾ ਹੈ ਜਾਂ ਤੁਹਾਡੇ ਦਿਮਾਗ ਵਿੱਚ ਕਿਸੇ ਵੀ ਚੰਗੇ ਕੰਮ ਨੂੰ ਕਰਨ ਦਾ ਵਿਚਾਰ ਆ ਗਿਆ ਤਾਂ ਤੁਸੀਂ ਉਸ ਨੂੰ ਉਸੇ ਜਗ੍ਹਾ ਛੱਡ ਕੇ ਅੱਗੇ ਨਾ ਨਿਕਲੋ। ਇੱਕ ਵਾਰ ਉਸ ਕੰਮ ਦਾ ਤਜਰਬਾ ਲੈ ਕੇ ਕਰਕੇ ਤਾਂ ਦੇਖੋ, ਫਿਰ ਦੇਖੋ ਕਿਵੇਂ ਤੁਸੀਂ ਬੁਲੰਦੀਆਂ ਨੂੰ ਛੂੰਹਦੇ ਜਾਓਗੇ। ਇਹ ਕਹਾਣੀ ਦਾ ਇਹੀ ਸਿੱਟਾ ਨਿਕਲਦਾ ਹੈ ਕਿ ਕੰਮ ਕੋਈ ਵੀ ਛੋਟਾ ਨਹੀਂ ਹੁੰਦਾ, ਸਿਰਫ ਕਰਨ ਵਾਲੇ ਦੀ ਸੋਚ ਵੱਡੀ ਹੋਣੀ ਚਾਹੀਦੀ ਹੈ। ਹਰ ਕੰਮ ਸਿਖਰਾਂ ਤੇ ਜਾ ਸਕਦਾ ਹੈ। ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ।